ਸਮਰਾਲਾ ਦੇ ਨਜ਼ਦੀਕੀ ਪਿੰਡ ਲੱਦੜਾ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਜੋਤ ਵਾਲੇ ਸਥਾਨ ਨੂੰ ਕਿਸੇ ਕਾਰਨ ਕਰਕੇ ਅਚਾਨਕ ਅੱਗ ਲੱਗ ਗਈ ਅਤੇ ਉਸ ਸਥਾਨ ਤੇ ਪਏ ਸ਼ਸਤਰ ਅਤੇ ਗੁਰੂਆਂ ਦੀਆਂ ਫੋਟੋਆਂ ਵੀ ਅੱਗ ਦੀ ਭੇਟ ਵਿੱਚ ਚੜ੍ਹ ਗਈਆਂ, ਜਿਸ ਦੀ ਸੂਚਨਾ ਜਦੋਂ ਪਿੰਡ ਵਾਸੀਆਂ ਨੂੰ ਮਿਲੀ ਤਾਂ ਪਿੰਡ ਵਾਸੀ ਤੁਰੰਤ ਗੁਰਦੁਆਰਾ ਸਾਹਿਬ ਦੇ ਵਿੱਚ ਇਕੱਠੇ ਹੋਏ ਅਤੇ ਉਹਨਾਂ ਦੇ ਵੱਲੋਂ ਇਲਜ਼ਾਮ ਲਗਾਇਆ ਗਿਆ ਕਿ ਇੱਥੇ ਜਿਹੜਾ ਕਿ ਹੋਰ ਆਪਣੇ ਸਬੂਤਾਂ ਨੂੰ ਮਿਟਾਉਣ ਦੀ ਕੋਸ਼ਿਸ਼ ਕੀਤੀ ਗਈ, ਕਿਉਂਕਿ ਜਿਹੜੇ ਕੈਮਰੇ ਲੱਗੇ ਹੋਏ ਸੀ ਉਹਨਾਂ ਨੂੰ ਵੀ ਬੰਦ ਕਰ ਦਿੱਤਾ ਗਿਆ, ਜਿਸ ਦੇ ਚੱਲਦੇ ਉਹਨਾਂ ਨੇ ਇਸ ਮਾਮਲੇ ਨੂੰ ਲੈ ਕੇ ਸ਼ੱਕ ਜ਼ਾਹਿਰ ਕੀਤਾ ਹੈ।
ਸਾਨੂੰ ਸਵੇਰੇ ਜੀ ਸੰਗਤ ਤੋਂ ਪਤਾ ਲੱਗਿਆ ਵੀ ਇੱਥੇ ਜੋਤ ਸਾਹਿਬ ਦੀ ਬੇਅਦਬੀ ਹੋ ਗਈ ਤੇ ਉੱਥੇ ਫੋਟੋਆਂ ਸੀਗੀਆਂ ਗੁਰੂ ਮਹਾਰਾਜ ਦੀਆਂ, ਤੇ ਗੁਰੂ ਮਹਾਰਾਜ ਦੀਆਂ ਫੋਟੋਆਂ ਤੋਂ ਬਾਅਦ ਉੱਥੇ ਬੀਬੀਆਂ ਜਦੋਂ ਜਾਂ ਬੱਚੇ ਪਾਠ ਕਰਕੇ ਗੁਟਕਾ ਸਾਹਿਬ ਮਹਾਰਾਜ ਦੇ ਉੱਥੇ ਰੱਖੇ ਜਾਂਦੇ ਆ, ਪਏ ਹੁੰਦੇ ਸੀ। ਤੇ ਉਦੋਂ ਬਾਅਦ ਇਹਨਾਂ ਨੇ ਰਾਤ ਤੱਕ ਜਦ ਅੱਗ ਲੱਗੀ ਰਹੀ ਹੈ, ਕੱਲ੍ਹ ਦੀ ਗੱਲ ਆ ਜੀ, ਤੇ ਇਹਨਾਂ ਨੇ ਉਹਨੂੰ ਖੁਰਦ-ਬੁਰਦ ਕਰਨ ਦੀ ਕੋਸ਼ਿਸ਼ ਕੀਤੀ ਆ। ਜੋ ਮਹਾਰਾਜ ਦੀਆਂ ਫੋਟੋਆਂ ਸੀ ਉਹਨਾਂ ਨੂੰ ਖੁਰਦ-ਬੁਰਦ ਕਰਨ ਦੀ ਕੋਸ਼ਿਸ਼ ਕੀਤੀ। ਅਸੀਂ ਸਵੇਰੇ ਆ ਕੇ ਜਦੋਂ ਰੌਲਾ ਪਾਇਆ, ਪਤਾ ਲੱਗਿਆ ਤੇ ਇਹ ਉੱਥੇ DVR ਜਿਹੜਾ ਲੱਗਿਆ ਹੋਇਆ ਸੀ ਜਿਹਦੇ 'ਚ ਰਿਕਾਰਡਿੰਗ ਹੁੰਦੀ ਸੀ, ਉਹ ਰਿਕਾਰਡਿੰਗ ਵਾਲੇ DVR ਨੂੰ ਵੀ ਘੋੜੀ ਲਾਈ ਹੋਈ ਹੈ ਜੀ। ਘੋੜੀ ਲਾ ਕੇ ਬੰਦ ਕਰਤੇ ਕੈਮਰੇ, ਕੈਮਰਿਆਂ ਨੂੰ ਬੰਦ ਕਰਕੇ ਸਬੂਤਾਂ ਨੂੰ ਸਾਰਿਆਂ ਨੂੰ ਖੁਰਦ-ਬੁਰਦ ਕਰਨ ਦੀ ਕੋਸ਼ਿਸ਼ ਕੀਤੀ ਗਈ ਆ। ਤੇ ਅਸੀਂ ਪ੍ਰਸ਼ਾਸਨ ਅੱਗੇ ਮੰਗ ਰੱਖਦੇ ਹਾਂ ਕਿ ਜਿਹੜਾ ਜਗਜੀਤ ਸਿੰਘ ਮੁੱਤਿਓ ਨੇ ਤੇ ਹਿੰਮਤ ਸਿੰਘ ਇੱਕ ਲੁਧਿਆਣੇ ਤੋਂ ਨੇ, ਇਹ ਰਾਤ ਜਗਜੀਤ ਸਿੰਘ ਇੱਥੇ ਸੀਗੇ ਤੇ ਹਿੰਮਤ ਸਿੰਘ ਨੇ ਨਾਲ DVR ਦੇ ਸਬੂਤਾਂ ਨੂੰ ਮਟੇਣ ਦੀ, ਖੁਰਦ-ਬੁਰਦ ਕਰਾਉਣ ਦੀ ਕੋਸ਼ਿਸ਼ ਕੀਤੀ ਆ। ਬਾਬਾ ਜੀ ਨੇ ਲੌਸਮੈਂਟ ਕਰਕੇ ਦੱਸਿਆ ਜਾ ਸਕਦਾ ਸੀ ਲੋਕਾਂ ਨੂੰ ਕਿ ਇੱਥੇ ਵੀ ਅੱਗ ਲੱਗ ਚੁੱਕੀ ਆ, ਤੇ ਨਹੀਂ ਦੱਸਿਆ ਗਿਆ। ਅਸੀਂ ਇਹ ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ ਕਿ ਇਹਨਾਂ ਤੇ ਪਰਚਾ ਕੀਤਾ ਜਾਵੇ ਤੇ ਇਹਨਾਂ ਨਾਲ ਜੋ ਇਹਨਾਂ ਨੇ ਮਹਾਰਾਜ ਦੀ ਬੇਅਦਬੀ ਕਰਵਾਈ ਆ ਜਾਂ ਕੀਤੀ ਆ, ਇਹਨਾਂ ਸਾਨੂੰ ਇਨਸਾਫ ਦਿਵਾਇਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਜੇ ਦੀ ਘਟਨਾ ਹੈ?
ਇਹ 4-5 ਵਜੇ ਦੀ ਗੱਲ ਹੈ, ਜਦੋਂ ਰਹਿਰਾਸ ਸਾਹਿਬ ਦੇ ਮਤਲਬ ਆਏ ਮੱਥਾ ਟੇਕਣ ਲੋਕ।
ਅੱਜ ਦੀ ਜਾਂ ਕੱਲ੍ਹ ਦੀ?
ਸੰਗਤ ਕੱਲ੍ਹ ਸ਼ਾਮ ਦੀ ਹੈ ਜੀ, ਕੱਲ੍ਹ 5 ਵਜੇ ਦੀ। ਤੇ ਜਦੋਂ ਮਤਲਬ ਦੋ ਜਣੇ ਆਏ ਸੀ ਸਾਡੇ ਪਿੰਡ ਦੇ ਵਿੱਚੋਂ ਮੱਥਾ ਟੇਕਣ, ਉਹਨਾਂ ਨੇ ਆ ਕੇ ਦੱਸਿਆ, ਉਹਨਾਂ ਦੇ ਆਉਂਦੇ ਨੂੰ ਪਾਣੀ ਪਾ ਕੇ ਅੱਗ ਬੁਝਾਈ ਜਾ ਰਹੀ ਸੀ।
ਤੇ ਕਿਸੇ ਨੂੰ ਇਤਲਾਹ ਵਗੈਰਾ ਨਹੀਂ ਕੀਤੀ ਤੁਸੀਂ ਪ੍ਰਸ਼ਾਸਨ ਵਗੈਰਾ?
ਨਹੀਂ, ਸਾਨੂੰ ਐਦਾਂ ਸੀਗਾ ਵੀ ਸੰਗਤ ਆਉਂਦੀ ਆ, ਚਲੋ ਸਾਰਿਆਂ ਨੂੰ ਪਤਾ ਹੋਊਗਾ ਵੀ ਸਾਡੇ ਆਂਟੀ ਨੇ ਆ ਨਾਲ ਗਵਾਂਢੀ, ਵੀ ਚਲੋ ਇਹਨਾਂ ਨੂੰ ਪਤਾ ਲੱਗ ਗਿਆ ਵੀ ਇਹਨਾਂ ਨੇ ਕੋਈ ਉਹ ਕਰ ਦੇਣਾ, ਅਸੀਂ ਇੰਨਾ ਉਹ ਨਹੀਂ ਕੀਤਾ ਜੀ।
ਕੀ ਲੱਗਦਾ ਵੀ ਕਿੱਦਾਂ ਹੁਣ ਲੱਗੀ ਅੱਗ? ਹੈ ਕੁਝ ਪਤਾ?
ਇਹ ਤਾਂ ਹੁਣ ਕੁਛ ਨਹੀਂ ਕਹਿ ਸਕਦੇ ਜੀ।
ਪਿੰਡ ਵਾਲਿਆਂ ਦਾ ਇੱਥੇ ਆਉਣਾ ਜਾਣਾ ਹੈਗਾ ਗੁਰਦੁਆਰਾ ਸਾਹਿਬ ਚ ਪੂਰਾ?
ਹਾਂਜੀ, ਐਂ ਤਾਂ ਆਉਂਦੀ ਹੈ ਸੰਗਤ, ਬਹੁਤ ਆਉਂਦੀ ਹੈ।
ਕਿੰਨੀ ਕੁ ਸੰਗਤ ਮੌਜੂਦ ਸੀ ਉਸ ਸਮੇਂ?
ਉਸ ਸਮੇਂ ਹੈਗੇ ਸੀਗੇ 5-7 ਜਣੇ ਸੀਗੇ ਸ਼ਾਮ ਨੂੰ।
ਉੱਥੇ ਹੀ ਮੌਕੇ ਦੇ ਉੱਤੇ ਗੁਰਦੁਆਰਾ ਦੇਗਸਰ ਕਟਾਣਾ ਸਾਹਿਬ ਦੇ ਮੁੱਖ ਗ੍ਰੰਥੀ ਅਤੇ ਗੁਰੂ ਦੇ ਸਿੰਘ ਪਹੁੰਚੇ। ਉਹਨਾਂ ਨੇ ਇਸ ਮਾਮਲੇ ਨੂੰ ਲੈ ਕੇ ਕੀ ਕਿਹਾ, ਆਓ ਸੁਣਦੇ ਹਾਂ।
ਫੋਨ ਆਇਆ ਕਿ ਪਿੰਡ ਲੱਧਣਾ ਵਿਖੇ ਗੁਰਦੁਆਰਾ ਸਾਹਿਬ ਵਿਖੇ ਕੁਝ ਬੇਅਦਬੀ ਹੋ ਗਈ ਹੈ। ਸੋ ਅਸੀਂ ਗੁਰਦੁਆਰਾ ਸਾਹਿਬ ਦੇ ਮੈਨੇਜਰ ਸਰਦਾਰ ਨਰਿੰਦਰ ਸਿੰਘ ਜੀ, ਰਿਕਾਰਡ ਕੀਪਰ ਗੁਰਜੋਤ ਸਿੰਘ ਅਤੇ ਹੋਰ ਵੀ ਨਾਲ ਸਿੰਘ ਗਿਆਨੀ ਮਨਜੋਤ ਸਿੰਘ ਜੀ, ਗ੍ਰੰਥੀ ਸਿੰਘ ਅਤੇ ਦਾਸ ਇੱਥੇ ਪਹੁੰਚੇ ਹਾਂ। ਅੱਗੇ ਇੱਥੇ ਸੰਗਤ ਖੜ੍ਹੀ ਸੀ। ਜਦੋਂ ਅਸੀਂ ਅੰਦਰ ਜਾ ਕੇ ਵੇਖਿਆ ਤੇ ਉੱਥੇ ਜਿੱਥੇ ਜੋਤ ਲਾਉਂਦੇ ਨੇ ਉੱਥੇ ਇੱਕ ਆਲ੍ਹਣਾ ਜਿਹਾ ਬਣਾਇਆ, ਉੱਥੇ ਮਤਲਬ ਕਿਤੇ ਕਹਿੰਦੇ ਆ ਜੀ ਰਾਤ ਨੂੰ ਅੱਗ ਲੱਗ ਗਈ ਹੈ, ਜਿਹਦੇ ਨਾਲ ਉੱਥੇ ਜਿਹੜਾ ਰੱਖਿਆ ਸਮਾਨ ਸੀ ਉਹ ਸੜ ਕੇ ਸੁਆਹ ਹੋ ਗਿਆ। ਉਹਦੇ ਨਾਲ ਨਾਲ ਥੱਲੇ ਜਿਹੜੇ ਮੈਟ ਵਿਛੇ ਸੀ ਗੁਰੂ ਘਰ ਦੇ ਨਾਲ, ਕਿਉਂਕਿ ਤਕਰੀਬਨ 8-10 ਫੁੱਟ ਦੂਰੀ ਤੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਪ੍ਰਕਾਸ਼ ਹੈ, ਤੇ ਉਹ ਸਾਰੇ ਮੈਟ ਵੀ ਉੱਥੇ ਜਲ ਗਏ। ਉਪਰੰਤ ਅਸੀਂ ਸਭ ਕੁਝ ਚੈੱਕ ਕੀਤਾ, ਪਰ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜਾਂ ਗੁਟਕਾ ਸਾਹਿਬ ਦੀ ਕੋਈ ਬੇਅਦਬੀ ਨਹੀਂ ਹੋਈ। ਹਾਂ, ਗੁਰੂ ਘਰ ਦੀ ਉੱਥੇ ਜਿਹੜਾ ਕਹੀਏ ਕਿ ਅੱਗ ਲੱਗਣ ਨਾਲ ਨੁਕਸਾਨ ਹੋਇਆ, ਪਰ ਇਹਦਾ ਜਿਹੜਾ ਕਾਰਨ ਹੈ ਉਹ ਕਾਰਨ ਅਸੀਂ ਇਹ ਵੇਖਿਆ ਸੰਗਤਾਂ ਦੇ ਵਿੱਚ ਕਿ ਇੱਥੇ ਦੋ ਪਾਰਟੀਆਂ ਨੇ, ਇਹਨਾਂ ਦਾ ਆਪਸ ਵਿੱਚ ਬੜਾ ਰੌਲਾ ਹੈ। ਇਹ ਦੋਵੇਂ ਜਿਵੇਂ ਕਹਿ ਦਈਏ ਸਿੱਧਾ ਅਸੀਂ ਕਹੀਏ ਨਿਕੰਮੀਆਂ ਨੇ ਦੋਵੇਂ, ਇਹ ਇੱਕ ਦੂਜੇ ਦੇ ਵਿਰੁੱਧ ਇੱਥੇ ਬੋਲਦੇ ਨੇ, ਇੱਕ ਦੂਜੇ ਨਾਲ ਇਹ ਖਹਿਬਾਜ਼ੀ ਇਹਨਾਂ ਦੀ, ਜਿਸ ਕਰਕੇ ਗੁਰੂ ਘਰ ਦੇ ਨੁਕਸਾਨ ਹੋ ਰਿਹਾ। ਗ੍ਰੰਥੀ ਸਿੰਘ ਵੀ ਜਿਹੜਾ ਇਹਨਾਂ ਨੇ ਰੱਖਿਆ ਉਹਨੂੰ ਵੀ ਕੋਈ ਇੱਧਰ ਦਾ ਪਤਾ ਹੈ ਨਹੀਂ। ਉਹ ਕਹਿੰਦਾ ਮੈਂ ਟਕਸਾਲ ਚੋਂ ਪੜ੍ਹਿਆ, ਪਰ ਉਹਨੂੰ ਇਹ ਟਕਸਾਲ ਦੇ ਨਾਮ ਦੀ ਨੇੜੇ ਨਹੀਂ ਗਿਆ, ਉਹ ਬਸ ਨਾਮ ਹੀ ਕਹਿੰਦਾ, ਪਰ ਉਹਨੂੰ ਇਸ ਚੀਜ਼ ਦਾ ਪਤਾ ਨਹੀਂ ਹੈ ਕਿ ਭਾਈ ਹੋਇਆ ਕੀ ਹੈ। ਜਿਹੜੀ ਗੱਲ ਕਹਿੰਦੇ ਆ, ਕਹਿੰਦਾ ਮੈਨੂੰ ਨਹੀਂ ਪਤਾ ਜੀ। ਜਿਹੜੀ ਗੱਲ ਨੂੰ ਪੁੱਛਦੇ ਆ ਉਹ ਕਹਿੰਦਾ ਜੀ ਮੇਰੇ ਪਹਿਲੇ ਹੋਇਆ। ਕੁਝ ਇੱਥੇ ਪੋਥੀਆਂ ਰੱਖੀਆਂ ਨੇ ਜਿਨ੍ਹਾਂ 'ਤੇ ਇਹਨਾਂ ਨੇ ਆਪਣੇ ਲਿਖੇ ਹੋਇਆ, ਪਤਾ ਨਹੀਂ ਕੀ ਕੀ ਲਿਖਿਆ ਹੋਇਆ, ਤੇ ਉਹ ਵੀ ਅਸੀਂ ਦੇਖਿਆ। ਤੇ ਇੱਥੇ ਜਿਹੜੀ ਹਾਲਤ ਆ ਉਹ ਇਹ ਆ ਕਿ ਸਾਨੂੰ ਇੱਥੇ ਚਾਹੀਦਾ ਵਾ, ਅਸੀਂ ਅਕਾਲ ਤਖਤ ਸਾਹਿਬ 'ਤੇ ਸਾਰੀ ਰਿਪੋਰਟ ਤਿਆਰ ਕਰਕੇ ਭੇਜ ਰਹੇ ਹਾਂ। ਫਿਰ ਜੋ ਅਕਾਲ ਤਖਤ ਸਾਹਿਬ ਦਾ ਹੁਕਮ ਹੋਵੇਗਾ ਉਹਦੇ ਉੱਪਰ ਫੁੱਲ ਚੜਾਏ ਜਾਣਗੇ। ਦੋਨਾਂ ਪਾਰਟੀਆਂ ਇਸ ਚੀਜ਼ 'ਤੇ ਸਹਿਮਤ ਹੋਈਆਂ ਨੇ ਤੇ ਇੱਥੇ ਪ੍ਰਸ਼ਾਸਨ ਵੀ ਆਇਆ ਸੀ ਕਿ ਜੋ ਅਕਾਲ ਤਖਤ ਸਾਹਿਬ ਦਾ ਹੁਕਮ ਹੋਵੇਗਾ ਅਸੀਂ ਉਂਝ ਹੀ ਕਰਾਂਗੇ ਜੀ।
ਸੋ ਉੱਥੇ ਹੀ ਮੌਕੇ ਤੇ ਪਹੁੰਚੀ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਅੱਜ ਜਿਹੜਾ ਸਾਡੇ ਧਿਆਨ ਦੇ ਵਿੱਚ ਸਰ ਗੁਰਪ੍ਰੀਤ ਸਿੰਘ ਹੋਰੀ ਤੇ ਸਰ ਸੁਖਵਿੰਦਰ ਸਿੰਘ ਹੋਰੀ ਜਿਹੜੇ ਸਾਡੇ ਆ ਨਿਹੰਗ ਜਥੇਬੰਦੀਆਂ ਦੇ ਅਹੁਦੇਦਾਰ ਨੇ ਸਮਰਾਲੇ ਤੋਂ, ਇਹਨਾਂ ਨੇ ਮੇਰੇ ਧਿਆਨ ਦੇ ਵਿੱਚ ਲਿਆਂਦਾ ਸੀ। ਮੈਂ ਤੇ ਮੇਰੀ ਜਿਹੜੀ ਐਸਐਚਓ ਸਮਰਾਲਾ ਤੇ ਐਸਐਚਓ ਮਾਛੀਵਾੜਾ ਜਿਹੜਾ ਮੌਕੇ ਤੇ ਆਏ ਆ। ਇਹ ਜਿਹੜਾ ਜਿੱਥੇ ਮਹਾਰਾਜ ਦੇ ਪ੍ਰਕਾਸ਼ ਦੇ ਬੈਕ ਸਾਈਡ ਤੇ ਜਿਹੜੀ ਪਿਛਲੇ ਪਾਸੇ ਜੋਤ ਜਗਾਉਂਦੇ ਹੁੰਦੇ ਆ, ਉਸ ਜੋਤ ਦੇ ਨਾਲ ਕੋਈ ਉੱਥੇ ਜਿਹੜਾ ਅੰਦਰ ਮਟੀਰੀਅਲ ਆ ਅਗਨੀ ਭੇਟ ਹੋਇਆ, ਥੋੜ੍ਹਾ ਬਹੁਤਾ ਜਿਹੜਾ ਲੱਕੜ ਦਾ ਸਮਾਨ ਵੀ ਸੀ ਜਾਂ ਥੱਲੇ ਮੈਟ ਵਗੈਰਾ। ਤੇ ਬਾਕੀ ਜਿਹੜੀ ਅਸੀਂ ਹੁਣ ਡੀਵੀਆਰ ਜਿਹੜਾ ਇੱਥੇ ਕੈਮਰੇ ਲੱਗੇ ਹੋਏ ਨਾ, ਬਿਲਕੁਲ ਡੀਵੀਆਰ ਅਸੀਂ ਕਬਜ਼ੇ 'ਚ ਲੈ ਲਿਆ, ਕਿਉਂਕਿ ਇਸ ਪਿੰਡ ਦੇ ਵਿੱਚ ਕਾਫੀ ਪਾਰਟੀ ਬਾਜੀ ਆ। ਦੋ ਪਾਰਟੀਆਂ ਜਿਹੜੀਆਂ ਪਹਿਲਾਂ ਆਲਰੇਡੀ ਚੱਲਦੀਆਂ, ਇੱਕ ਇਸ ਪਿੰਡ ਦੀ ਹੈ ਤੇ ਇੱਕ ਬਾਹਰਲੇ ਪਿੰਡਾਂ ਦੇ ਇੱਕ ਉਹਨਾਂ ਦੀ ਜਿਹੜੀ ਕਮੇਟੀ ਬਣੀ ਹੋਈ ਹੈ। ਇਹਦਾ ਕੇਸ ਵੀ ਜਿਹੜਾ ਮਾਨਯੋਗ ਕੋਰਟ ਦੇ ਵਿੱਚ ਚੱਲ ਰਿਹਾ।
ਨਿਹੰਗ ਜਥੇਬੰਦੀਆਂ ਦੇ ਅਸੀਂ ਸਾਰਿਆਂ ਨੇ ਇਹ ਫੈਸਲਾ ਲਿਆ, ਜਿਹੜੀ ਐਸਜੀਪੀਸੀ ਕਮੇਟੀ ਦੇ ਜਿਹੜੇ ਮੈਨੇਜਰ ਸਾਹਿਬ ਤੇ ਹੈੱਡ ਗ੍ਰੰਥੀ ਕਟਾਣਾ ਸਾਹਿਬ ਤੋਂ ਨੇ, ਉਹ ਅਸੀਂ ਮੌਕੇ ਤੇ ਬੁਲਾ ਲਏ ਸੀ। ਉਹ ਸਾਰੀ ਆਪਣੀ ਪੜਤਾਲ ਕਰ ਰਹੇ ਆ ਇਸ ਗੱਲ ਦੀ। ਜੋ ਵੀ ਰਿਪੋਰਟ ਹੋਊਗੀ, ਇਹ ਸ਼੍ਰੀ ਅਕਾਲ ਤਖਤ ਸਾਹਿਬ ਤੇ ਭੇਜੀ ਜਾਊਗੀ। ਜੋ ਵੀ ਹੁਕਮ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਆਊਗਾ, ਉਹਦੇ ਮੁਤਾਬਕ ਜਿਹੜੀ ਅਗਲੀ ਕਾਰਵਾਈ ਜਿਹੜੀ ਹੈ ਅਮਲ ਚ ਲਿਆਂਦੀ ਜਾਏਗੀ।
ਸਰ, ਗੱਲ ਕਰੀਏ, ਸੰਗਤ ਦਾ ਇਹ ਦੋਸ਼ ਹੈ ਵੀ ਅੱਗ ਜਿਹੜੀ ਕੱਲ ਦੀ ਲੱਗੀ ਸੀ, ਵੀ ਇਹ ਲੁਕਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਜੀ।
ਇਹ ਨਾ ਜੀ ਡੀਵੀਆਰ ਇਸੇ ਕਰਕੇ ਕਬਜ਼ੇ ਲੈ ਰਹੇ ਆ, ਡੀਵੀਆਰ ਬਿਲਕੁਲ ਕਲੀਅਰ ਹੋ ਜਾਊਗਾ ਅੱਗ ਕਦੋਂ ਲੱਗੀ ਹੈ।
ਤੇ ਕੀ ਕਾਰਵਾਈ ਕੀਤੀ ਜਾ ਸਕਦੀ ਹੈ?
ਇਹਦੇ ਵਿੱਚ ਅਸੀਂ ਅਜੇ ਜਿਹੜੀ ਆ ਜੋ ਕਾਨੂੰਨੀ ਸਾਡੇ ਵੱਲੋਂ ਬਣਦੀ ਬਿਲਕੁਲ ਕਰ ਰਹੇ ਆ, ਕਿਉਂਕਿ ਡੀਵੀਆਰ ਹੀ ਕਬਜ਼ੇ ਲੈ ਕੇ ਭੇਜ ਰਹੇ ਆ ਇਹਨੂੰ। ਜਿਹੜਾ ਜੇ ਹੋਊਗੀ ਵੀ ਕੋਈ ਹੈਂਕੀ ਫੈਂਕੀ, ਜਿਵੇਂ ਪਰਸੋਂ ਦੀ ਗੱਲ ਕਰ ਰਹੇ ਆ, ਤਾਂ ਉਹਦੇ ਕਲੀਅਰ ਆ ਜਾਊਗਾ।
ਖੈਰ, ਹੁਣ ਪੁਲਿਸ ਦਾ ਕਹਿਣਾ ਹੈ ਕਿ ਕੈਮਰੇ ਦੀ ਜਾਂਚ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਆਖਰ ਅੱਗ ਲੱਗਣ ਦਾ ਕੀ ਕਾਰਨ ਰਿਹਾ ਹੈ। Haqeeqat TV Punjabi ਲਈ ਖੰਨਾ ਤੋਂ ਰਵਿੰਦਰ ਢਿੱਲੋਂ ਦੀ ਰਿਪੋਰਟ।